ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚਾਹ ਆਪਣੀ ਬਣ ਰਹੀ ਆ, ਨਾਲ ਦੀ ਨਾਲ ਹੀ ਆਪਾਂ ਆਟਾ ਛਾਣ ਲੈਂਦੇ ਹਾਂ, ਤਾਂ ਕਿ ਆਪਾਂ ਆਟਾ ਗੁੰਨ੍ਹ ਕੇ ਰੱਖ ਦਾਂਗੇ। ਠੀਕ ਹੈ, ਜਿਵੇਂ ਆਪਣੀ ਚਾਹ ਉਬਲਦੀ, ਆਪਾਂ ਆਟਾ ਛਾਣ ਦਿੰਦੇ ਹਾਂ। ਚਾਹ ਬਣ ਗਈ, ਫਿਰ ਆਪਾਂ ਆਟਾ ਗੁੰਨ੍ਹ ਕੇ ਰੱਖ ਦੇਣਾ ਆ। ਚਾਹ ਨੂੰ ਉਬਾਲਾ ਆਉਣ ਵਾਲਾ ਹੀ ਆ ਬਸ।
ਕਹਿ ਨਾਨਕ ਸਿਰਸ਼ਟ ਕਾ ਮੂਲ ਰਚਿਆ, ਜੋ ਤੇਰਾ ਕੀਤਾ ਤੂੰ ਜਗ ਮਹਿ ਆਇਆ। ਮਨ ਚਾਉ ਪਿਆ ਪ੍ਰਭ ਆਗਮ ਸੁਣਿਆ, ਹਰ ਮੰਦਰ ਸੱਚੇ ਗ੍ਰਹਿ ਮੰਦਰ ਬਣਿਆ। ਹਰ ਗਾ ਮੰਗਣ ਨਿਤ ਸਚੇ, ਦੋਖ ਦੁਖ ਨਾ ਵਿਆਪੇ, ਗੁਰ ਚਰਨ ਲਾਗੇ ਦ੍ਰਿਸ਼ਟ ਪਾਗੇ, ਆਪਣਾ ਗੁਰ ਵਿਆਪੇ। ਅਨਹਦ ਬਾਣੀ ਗੁਰ ਜੋਤ ਜਾਗੀ, ਹਰ ਨਾਮ ਹਰ ਰਸ ਭੋਗੋ। ਕਹਿ ਨਾਨਕ ਪ੍ਰਭ ਆਪ ਮਿਲਿਆ, ਕਰਨ ਕਾਰਨ ਜੋਗੋ।
ਚਾਹ ਨੂੰ ਥੋੜ੍ਹਾ ਚੰਗੀ ਤਰ੍ਹਾਂ ਉਬਾਲਾਂਗੇ। ਚਲੋ ਜੀ, ਮੈਂ ਹੁਣ ਗੁੰਨ੍ਹਦੀ ਹਾਂ ਨਾਲ ਦੀ ਨਾਲ ਆਟਾ। ਜੀ, ਆਟਾ ਵੀ ਆਪਾਂ ਗੁੰਨ੍ਹ ਦਿੱਤਾ ਆ, ਹੁਣ ਆਪਾਂ ਪੀਨੇ ਆ ਚਾਹ। ਗੁੱਡ ਮਾਰਨਿੰਗ ਮਹਿਤਾਜ, ਗੁੱਡ ਮਾਰਨਿੰਗ। ਕਰਦਾ ਹੀ ਨਹੀਂ ਮਹਿਤਾਜ। ਅੱਜ ਤਾਂ ਬਹੁਤ ਸੋਹਣਾ ਉੱਠ ਗਿਆ ਸੀ। ਮੈਂ ਚਾਹ ਬਣਾਉਣੀ ਸੀ ਨਾਲ ਦੀ ਨਾਲ, ਫਿਰ ਮੈਂ ਮੰਮੀ ਕੋਲ ਪਾ ਦਿੱਤਾ ਮਹਿਤਾਜ ਨੂੰ। ਉਹ ਜੀ, ਤੋਤੇ ਸਾਡੇ ਕਰ ਰਹੇ ਸੀ ਵੇਟ, ਅੱਜ ਅਸੀਂ ਥੋੜ੍ਹਾ ਜਿਹਾ ਹੋ ਗਏ ਲੇਟ। ਮਹਿਤਾਜ ਹੁਣ ਆਇਆ ਆ ਚੋਗਾ ਪਾਉਣ ਚਿੜੀਆਂ ਨੂੰ। ਤੋਤੇ ਤਾਂ ਵੇਟ ਕਰੀ ਜਾਂਦੇ ਸੀ। ਆ ਦੇਖੋ ਕਿ ਦੋਂਦੇ ਬੈਠੇ ਹੋਏ ਆ ਵਿਚਾਰੇ, ਸੋਚਦੇ ਹੋਣੇ ਅੱਜ ਆਈ ਨਹੀਂ। ਪਾਣੀ ਵੀ ਵਿੱਚ ਹੈਗਾ ਕਿ ਨਹੀਂ? ਭਰ ਦੋ ਨਹੀਂ ਤਾਂ ਪਾਣੀ।
ਅੱਜ ਤਾਂ ਦੇਖੋ ਕਿਰਾ ਥੋੜ੍ਹਾ ਜਿਹਾ ਮੌਸਮ ਸਹੀ ਲੱਗਦਾ ਪਿਆ। ਦੇਖੋ ਜੀ, ਪੰਛੀ ਨਾਲ ਦੀ ਨਾਲ ਹੀ ਆ ਗਏ ਵਿਚਾਰੇ, ਵੇਟ ਕਰ ਰਹੇ ਸੀ। ਅਸੀਂ ਬਹੁਤ ਲੇਟ ਹੋ ਗਏ ਸੀ। ਆਹ ਦੇਖੋ, ਨਾਲ ਦੀ ਨਾਲ ਸਾਰੇ ਪੰਛੀ ਆ ਗਏ ਆ।
ਮਹਿਤਾਜ ਦੀ ਮਾਲਿਸ਼, ਠੀਕ ਆ।
ਮੰਮੀ ਕਰਦੇ ਆ ਮਹਿਤਾਜ ਦੀ ਮਾਲਿਸ਼, ਫਿਰ ਮਹਿਤਾਜ ਨੂੰ ਨਵਾਵਾਂਗੇ।
ਨਹੀਂ, ਇਹ ਤੇਲ ਤਾਂ ਆਹੀ ਆ, ਵੈਸੇ ਅਸੀਂ ਆਹ ਲਾਲ ਤੇਲ ਹੀ ਵਰਤਦੇ ਆ।
ਹਾਂਜੀ, ਆਹ ਲੈ ਕੇ ਆਈ ਸੀ, ਸੀਮਾ ਲੈ ਕੇ ਆਈ ਸੀ ਆਹ ਤੇਲ ਮਹਿਤਾਜ ਵਾਸਤੇ। ਫਿਰ ਅਸੀਂ ਆਹ ਸ਼ੀਸ਼ੀ ਵਿੱਚ ਪਾ ਲਿਆ ਸੀਗਾ, ਤਾਂ ਕਿ ਡੁੱਲੇ ਨਾ ਜ਼ਿਆਦਾ।
ਮਹਿਤਾਜ ਦੀ ਮਾਲਿਸ਼ ਕਰਦੇ ਆ, ਠੀਕ ਆ।
ਮਹਿਤਾਜ।
ਸਾਨੂੰ ਭਾਈ ਸਬਸਕ੍ਰਾਈਬ, ਵਿਊ ਸਾਡੇ ਬਹੁਤ ਘੱਟ ਆ। ਸਾਡੀ ਇੱਕ ਕੋਸ਼ਿਸ਼ ਆ ਇੱਕ, ਸਾਨੂੰ ਜ਼ਰੂਰ ਤੁਸੀਂ ਸਾਰੇ ਕਾਮਯਾਬ ਕਰੋ, ਸਾਡੀਆਂ ਵੀਡੀਓ ਦੇਖਿਆ ਕਰੋ, ਸਾਨੂੰ ਵੀ ਹੌਸਲਾ ਹੋਵੇ, ਸਾਨੂੰ ਵੀ ਅੱਗੋਂ ਹੋਵੇ ਵੀ ਅਸੀਂ ਹਾਂ ਵੀ ਅੱਗੇ ਤੋਂ ਜੇ ਤੁਹਾਡੇ ਵਿਊ ਵੇ ਸਾਡੇ ਵਧਣਗੇ, ਸਾਨੂੰ ਇਹ ਹੋਊਗਾ ਵੀ ਹਾਂ ਸਾਨੂੰ ਲੋਕ ਦੇਖਦੇ ਆ, ਸਾਨੂੰ ਵੀ ਕੁਛ ਖੁਸ਼ੀ ਹੋਊਗੀ ਵੀ ਹਾਂ ਲੋਕ ਸਾਨੂੰ ਵੇਖਦੇ, ਅਸੀਂ ਵੀ ਸਾਨੂੰ ਅੱਗੇ ਵਧਣ ਦਾ ਮੌਕਾ ਦਿੱਤਾ ਜਾਵੇ। ਸਿਰਫ ਤੁਹਾਡੇ ਸਿਰ ਤੇ ਹੀ ਆ। ਪਲੀਜ਼ ਤੁਸੀਂ ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ ਕਿੱਥੋਂ ਕਿੱਥੋਂ ਸਾਨੂੰ ਦੇਖਦੇ ਆ ਤੁਸੀਂ। ਹਾਂ, ਇੱਕ ਕੋਸ਼ਿਸ਼ ਆ, ਉਹ ਵੀ ਤੁਹਾਡੇ ਸਦਕਾ। ਤੁਸੀਂ ਸਾਨੂੰ ਅੱਗੇ ਵਧਾਉਣ 'ਚ ਸਾਡਾ ਸਾਥ ਜ਼ਰੂਰ ਦਿਓ ਸਾਰੇ ਜਣੇ। ਹਾਂ, ਤੇ ਆਹ ਹੁਣ ਮਹਿਤਾਜ ਦੀ ਆਪਾਂ ਮਾਲਿਸ਼ ਕਰੀ ਜਾਂਦੇ ਆ। ਫਿਰ ਮਾਲਿਸ਼ ਤੋਂ ਬਾਅਦ ਆਪਾਂ ਇਹਨਾਂ ਦੀ ਨਹਾਈ ਧੋਈ ਕਰ ਦੇਵਾਂਗੇ। ਹਾਂ, ਹਾਂਜੀ, ਸਾਡਾ ਮਹਿਤਾਜ ਤੁਸੀਂ ਦੇਖਿਓ ਹੁਣ ਨਿੱਕੇ ਤੋਂ ਵੱਡਾ ਹੁੰਦਾ ਵੇਖੀ ਜਾਇਓ। ਸਾਡੇ ਰੋਜ਼ ਵਲੋਗ ਵੇਖਦੇ ਰਿਹਾ ਕਰੋ ਤੇ ਸਾਡੇ ਹੁਣ ਤੁਸੀਂ ਦੱਸਣਾ, ਅਸੀਂ ਤੁਹਾਨੂੰ ਸਾਰਾ ਪਤਾ ਲੱਗ ਜੂ। ਹੁਣ ਸਾਡਾ ਮਹਿਤਾਜ ਬਹਿਣ ਲੱਗ ਗਿਆ, ਹੁਣ ਸਾਡਾ ਮਹਿਤਾਜ ਬੋਲਣ ਲੱਗ ਗਿਆ। ਤੁਸੀਂ ਸਾਡੀਆਂ ਵੀਡੀਓ ਵੇਖੋਗੇ ਤੇ ਸਾਰਾ ਕੁਝ ਪਤਾ ਲੱਗ ਜੂਗਾ ਤੁਹਾਨੂੰ। ਹਾਂ, ਕਦੋਂ ਕਦੋਂ ਬਹਿਣ ਲੱਗਾ ਮਹਿਤਾਜ, ਕਦੋਂ ਕਿੰਨੇ ਮਹੀਨਿਆਂ ਦਾ ਹੋਇਆ, ਕਦੋਂ ਕਿੰਨੇ ਦਿਨਾਂ ਦਾ ਹੋਇਆ, ਹੈ ਨਾ।
ਹਾਂ ਹਾਂ, ਮਾਲਿਸ਼ ਕਰਾਉਂਦੇ ਆ, ਮਾਲਿਸ਼ ਕਰਾਉਂਦੇ ਆ। ਲੋਕਾਂ ਨੂੰ ਪਤਾ ਨਹੀਂ ਇੰਨੇ ਕਿਵੇਂ ਆ ਜਾਂਦੇ ਵੀ ਉਹ, ਪਤਾ ਨਹੀਂ ਸਾਡੇ ਲੋਕਾਂ ਨੂੰ ਵੀਡੀਓ ਹੀ ਨਹੀਂ ਪਸੰਦ ਆਉਂਦੀਆਂ।
ਸਾਡੇ ਵੱਲੋਂ ਤਾਂ ਪੂਰੀ ਕੋਸ਼ਿਸ਼ ਹੁੰਦੀ ਆ।
ਅਸੀਂ ਜਿੰਨਾ ਕੁ ਜੋ ਵੀ ਸਾਡਾ ਰੋਜ਼ ਦਾ ਕੰਮਕਾਰ ਆ, ਅਸੀਂ ਉਹ ਤੁਹਾਨੂੰ ਸਾਰਾ ਵਿਖਾਉਂਦੇ ਆ ਆਪਦਾ ਕੰਮਕਾਰ।
ਪਹਿਲਾਂ ਮਹਿਤਾਜ ਦੀ ਤੇ ਬਹੁਤ ਥੋੜੇ ਵਾਲ ਸੀ, ਹੁਣ ਥੋੜੇ ਜਿਹੇ ਸਹੀ ਹੋਏ ਆ ਮਸਾਜ ਨਾਲ।
ਮਹਿਤਾਜ ਦੇ ਦਾਦੇ ਦਾ ਨਾ ਹਲੇ ਹੱਥ ਨਹੀਂ ਠੀਕ ਹੋਇਆ। ਮਹਿਤਾਜ ਦੇ ਦਾਦੂ ਦਾ ਹੱਥ ਨਾ ਖਰਾਬ ਹੋ ਗਿਆ ਹੈ ਨਾ, ਲੋਹਾ ਵੱਜ ਗਿਆ।
ਸੱਟ ਲੱਗ ਗਈ ਸੀ ਹੱਥ ਤੇ।
ਸੱਟ ਲੱਗ ਗਈ, ਉਹਦੇ ਕਰਕੇ ਨਾ ਸੋਜ ਸੋਜ ਬਾਹਲੀ ਹੋ ਗਈ ਦਾਦੂ ਦੇ, ਸੋਜ ਬਾਹਲੀ ਹੋ ਗਈ।
ਡਾਲਾ ਵੱਜ ਗਿਆ ਆ।
ਹਾਂ, ਬਾਹਲੀ ਸੋਜ ਹੋ ਗਈ ਸੀ। ਪੀੜ ਕਰਦੀ ਹੈ ਨਾ ਦਾਦੂ ਦੇ। ਉਹ ਨੀਲਾ ਫੜਾਈ, ਉਹ ਨਾਰੀਅਲ ਤੇਰੇ ਸਿਰ ਨੂੰ ਵੀ ਲੱਗੇ।
ਹਲੋ। ਹੁਣ ਮੰਮੀ ਸਿਰ ਦੀ ਮਸਾਜ ਕਰਨ ਲੱਗੇ ਆ। ਲੱਗੇ ਆ ਹੁਣ ਮੰਮੀ ਸਿਰ ਦੀ ਮਸਾਜ ਕਰਨ ਮਹਿਤਾਜ ਦੀ। ਮਹਿਤਾਜ ਉਹ ਸ਼ੀਸ਼ੀ ਚੱਕਦਾ ਆ ਤੇਲ ਵਾਲੀ ਵੀ ਮੈਨੂੰ ਫੜਾ ਦਿਓ।
ਮਹਿਤਾਜ ਨੇ ਹੁਣ ਸੋਹਣੇ ਬੱਚੇ ਬਣ ਜਾਣਾ ਨਾ। ਮਹਿਤਾਜ, ਓ ਮਹਿਤਾਜ।
ਹੁਣ ਮਹਿਤਾਜ
ਨਿੱਕੇ ਨੂੰ ਨਾ ਤੁਸੀਂ ਅੱਗੇ ਕਰਨਾ। ਆਈਡੀਓ ਨਹੀਂ, ਆਪਾਂ ਨੂੰ ਸਾਰਿਆਂ ਨੇ ਅੱਗੇ ਕਰਨਾ, ਸਾਡੇ ਮਹਿਤਾਜ ਨੂੰ ਅੱਗੇ ਲਿਆਉਣਾ ਹਨਾ, ਚੈਨਲ ਤੇ ਲਿਆਉਣਾ, ਠੀਕ ਹੈ ਨਾ? ਪਬਲਿਕ ਨੇ ਆਪਾਂ ਨੇ ਸਾਰੇ ਨੇ ਲੈ ਕੇ ਆਉਣਾ ਮਹਿਤਾਜ ਨੂੰ ਅੱਗੇ। ਸਾਡੇ ਮਹਿਤਾਜ ਨੂੰ ਭਾਈ ਜ਼ਰੂਰ ਦੇਖਿਆ ਕਰੋ ਰੋਜ਼।
ਹਾਂਜੀ।
ਸਪੋਰਟ ਕਰਿਆ ਕਰੋ ਸਾਡੇ ਮਹਿਤਾਜ ਦੀ।
ਕੱਲ੍ਹ ਬੀਜੀ ਸੀ ਉੱਧਰ ਪਾਲਕ, ਮੀਂਹ ਪੈ ਗਿਆ ਉੱਤੋਂ, ਪਤਾ ਨਹੀਂ ਉੱਗਰੂਗੀ ਕਿ ਨਹੀਂ ਉੱਗਰੂਗੀ। ਅੱਜ ਧਨੀਆ ਲਾਉਨੇ ਆ, ਜੇ ਹੋ ਜਵੇ ਤਾਂ। ਦੋਨਾਂ ਕਿਆਰੀਆਂ ਚ ਲਾ ਲਾ। ਚੁਗਦੀਆਂ ਤਾਂ ਨਹੀਂ ਆਹ ਲਾਲੀਆਂ? ਹਾਂ ਹਾਂ। ਸਾਰੇ ਚੱਕ ਲਿਆ ਉੱਥੋਂ ਬਾਲਣ? ਆ ਵੀ ਆਪਣਾ ਹੀ ਆ ਸਫੈਦੇ ਦਾ ਆਹਾ। ਪਰੇ ਹੋ ਫਿਰ, ਮੈਂ ਉਹ ਫੋਟੋ ਲਾਉਣੀ ਆ। ਨਹੀਂ ਆਉਂਦੀ।
ਨਹੀਂ, ਆਈ ਚਾਚੀ ਲਿਆਉਂਦੀ ਮਸ਼ੀਨ।
ਆ ਸਾਡੇ ਪਿੰਡ ਦਾ ਸੰਧੂ ਬੁਟੀਕ ਆ। ਬਹੁਤ ਸੋਹਣੇ ਵਧੀਆ ਕੱਪੜੇ ਸਿਉਂਦੇ ਆ। ਸਵਾਉਣੇ ਤਾਂ ਆ ਜਾਇਓ ਤੁਸੀਂ ਵੀ। ਨਹੀਂ, ਮੈਂ ਲਈ ਨਹੀਂ।
ਨਹੀਂ, ਚਾਚੀ ਨੂੰ ਪੁੱਛ ਲਿਆ ਸੀ ਪਹਿਲਾਂ।
ਦੁਪਹਿਰ ਦੇ ਵੱਜ ਗਏ 2, ਮਹਿਤਾਜ ਸੌਂ ਗਿਆ। ਅਸੀਂ ਹੁਣ ਦੁਪਹਿਰ ਦੀ ਰੋਟੀ ਖਾਣ ਲੱਗੇ ਆ। ਇੱਧਰ ਮਹਿਤਾਜ ਦਾ ਦਾਦੂ ਰੋਟੀ ਖਾਂਦਾ। ਠੀਕ ਆ। ਚਾਹ ਬਣ ਰਹੀ ਆ। ਆ ਜਾਓ, ਤੁਸੀਂ ਵੀ ਖਾ ਲਓ ਰੋਟੀ, ਦੁਪਹਿਰ ਦੀ ਰੋਟੀ ਖਾ ਲਓ ਆ ਕੇ, ਜਿਨ ਜਿਨ ਖਾਣੀ ਆ। ਮਹਿਤਾਜ ਦੀ ਮੰਮੀ ਨਿਊਡਲ ਖਾ ਰਹੀ ਆ। ਮਹਿਤਾਜ ਸੁੱਤਾ ਆ। ਆ ਮਹਿਤਾਜ ਦਾ ਡੈਡੀ ਦੇਖ ਲਓ, ਉਹਦੇ ਗੁੱਡੇ ਨਾਲ ਖੇਡੀ ਜਾਂਦਾ ਆ। ਉਹਦੀ ਭੂਆ ਵੀ ਇੱਥੇ ਗੁੱਠ ਗੁੱਠ 'ਚ ਕਿਤੇ ਵੜੀ ਹੋਣੀ ਆ।
ਅੱਜ ਰੌਣਕ ਲੱਗੀ ਹੋਈ ਆ।
ਮਹਿਤਾਜ ਸ਼ਰਾਰਤੀ ਬੱਚਾ ਹੈਂ। ਮਹਿਤਾਜ, ਕੀ ਕਰਦੇ ਆ ਤੁਸੀਂ? ਡਿੱਗ ਪੈਂਦੇ ਆ? ਮਹਿਤਾਜ ਕੋਲ ਹਾਲੇ ਬੈਠੇ ਹੀ ਨਹੀਂ ਜਾਂਦਾ ਵਿਚਾਰੇ ਕੋਲੋਂ। ਇੱਧਰ ਬੀਬੀਆਂ ਦਾ ਪ੍ਰੋਗਰਾਮ ਚੱਲ ਰਿਹਾ ਮਹਿੰਦੀ ਦਾ। ਕਰੀਂ ਹੱਥ ਸਿੱਧਾ।
ਹਜੇ ਸਟਾਰਟ ਹੀ ਹੋਈ ਹੈ ਨਾ।
ਡਿਜ਼ਾਈਨ ਪਰ ਮਾੜਾ ਜਿਹਾ ਚੱਕੀਂ ਹੱਥ। ਦੇਖੋ, ਡਿਜ਼ਾਈਨ ਪੈ ਰਿਹਾ ਮਹਿੰਦੀ ਦਾ।
ਕਰਵਾ ਚੌਥ ਦੀ ਬੁਕਿੰਗ ਕਰ ਸਕਦੇ ਆ ਪਹਿਲਾਂ ਹੀ, ਜੇ ਕਿਸੇ ਨੇ ਮਹਿੰਦੀ ਲਵਾਉਣੀ ਹੋਵੇ ਕਰਵਾ ਚੌਥ ਤੇ।
ਮਹਿੰਦੀ ਲਵਾਉਣੀ ਆ ਤਾਂ ਭਾਈ ਦੱਸ ਦਿਓ, ਕਮੈਂਟ ਕਰਕੇ ਦੱਸ ਦਿਓ ਮਹਿੰਦੀ ਲਵਾਉਣੀ ਤਾਂ। ਕਰਵਾ ਚੌਥ ਆ ਗਿਆ। ਹਾਂ।
ਮੇਕਅਪ, ਸਕਿਨ, ਹੇਅਰ।
ਖੇਡੋ ਨੀ ਮੇਰੀ ਖੇਡੋ।
ਸਪੈਸ਼ਲ ਮਹਿੰਦੀ।
ਮੇਰੀ ਖੇਡੋ, ਖੇਡੋ, ਖੇਡੋ ਨੀ ਮੇਰੀ ਖੇਡੋ, ਖੇਡੋ, ਖੇਡੋ।
ਅੱਜ ਆਪਾਂ ਬਣਾਈ ਆ ਜੀ ਦਾਲ। ਦਾਲ ਨੂੰ ਆਪਾਂ ਪਹਿਲਾਂ ਪਾਣੀ ਵਿੱਚ ਬਣਾ ਲਿਆ ਸੀਗਾ, ਚੰਗੀ ਤਰ੍ਹਾਂ ਉਬਾਲ ਲਿਆ ਸੀਗਾ। ਹੁਣ ਆਪਾਂ ਦਾਲ ਨੂੰ ਲੱਗੇ ਆ ਤੜਕਾ ਲਾਉਣ। ਤੇਲ ਹੋ ਗਿਆ ਗਰਮ। ਇੱਧਰ ਮੈਂ ਚਾਹ ਧਰ ਰਹੀ ਹਾਂ, ਕੋਈ ਆਇਆ ਸੀਗਾ ਘਰੇ। ਆਹ ਦੇਖੋ, ਪਿਆਜ਼ ਵੀ ਕੱਟ ਲਿਆ, ਅਦਰਕ, ਲਸਣ, ਮਿਰਚਾਂ, ਟਮਾਟਰ। ਹੁਣ ਆਪਾਂ ਇਹ ਸਭ ਕੁਝ ਪਾ ਕੇ ਤੜਕਾ ਲਾਉਣ ਲੱਗੇ ਹਾਂ। ਮੈਂ ਇੱਕ ਤੇਜ ਪੱਤਾ ਵੀ ਪਾਉਣਾ ਆ ਜੀ ਵਿੱਚ। ਤੇਲ ਬਹੁਤ ਗਰਮ ਹੋ ਗਿਆ ਸੀ, ਇਸ ਲਈ ਮੈਂ ਬੰਦ ਕਰ ਦਿੱਤਾ ਸੀ ਜੀ। ਸਾਡੀ ਮੰਨਤ ਆਈ ਹੈ ਜੀ, ਮੰਨਤ ਦੀ ਮੰਮੀ ਵੀ ਆਈ ਆ। ਹਾਏ ਮੰਨੂ, ਮੰਨਤ। ਹੁਣ ਆਪਾਂ ਲਾਉਂਦੇ ਆ ਜੀ ਤੜਕਾ ਦਾਲ ਨੂੰ। ਮੈਂ ਤੇਜ਼ ਪੱਤਾ ਵੀ ਪਾ ਦਿੰਦੀ ਹੁੰਦੀ ਹਾਂ ਥੋੜ੍ਹਾ ਜਿਹਾ, ਸਬਜ਼ੀ ਤੇ ਟੇਸਟ ਵਧੀਆ ਬਣ ਜਾਂਦਾ ਹੈ। ਹਾਂਜੀ।
ਆਨੂ ਦਾ ਤਾਂ ਜਮਾਂ ਹੀ ਨਹੀਂ ਜੀ ਲੱਗਦਾ ਦੇਖ ਕਾਕੇ ਤੋਂ ਬਿਨਾਂ। ਹੈਂ, ਹੁਣ ਮਹਿਤਾਜ ਦੇ ਨਾਲ ਖੇਡਣ ਨੂੰ ਵੇਖ, ਇੱਕ ਆਹ ਭੈਣ, ਇਹ ਤਾਂ ਆਉਂਦੀ ਆ ਰੋਜ਼, ਇੱਕ ਆਹ ਨਵੀਂ ਸਹੇਲੀ ਹੁਣ ਮਹਿਤਾਜ ਦੀ ਹੈ ਨਾ, ਇਹ ਵੀ ਆ ਜਾਂਦੀ ਆ। ਇਹਨਾਂ ਦਾ ਹੁਣ ਮਹਿਤਾਜ ਤੋਂ ਬਿਨਾਂ ਜੀ ਨਹੀਂ ਲੱਗਦਾ। ਇੱਕ ਗੇੜਾ ਤਾਂ ਮਹਿਤਾਜ ਨੂੰ ਦੇਖਣ ਨੂੰ ਆਉਣਾ ਹੀ ਆਉਣਾ ਇਹਨਾਂ ਨੇ, ਹੈ ਨਾ। ਹੋਰ ਮਹਿਤਾਜ ਨੂੰ ਵੀ ਹੁਣ ਪਤਾ ਲੱਗਦਾ ਜਾਂਦਾ ਵੀ ਇਹ ਮੇਰੇ ਨਾਲ ਖੇਡਣ ਆਉਂਦੀਆਂ, ਨਹੀਂ ਤਾਂ ਮਹਿਤਾਜ ਸਾਡਾ ਤਾਂ ਰੋਂਦਾ ਬਹੁਤ ਆ, ਕਿਸੇ ਕੋਲ ਆਉਂਦਾ ਹੀ ਨਹੀਂ।
ਆਈ ਅੱਜ ਮੈਂ ਤਾਜ ਨਾਲ ਖੇਡੀਆਂ ਕਰਨ ਆਈ ਸੀ। ਹਾਂਜੀ, ਮਮਾ, ਮਮਾ, ਮਮਾ ਵੀ ਨਹੀਂ। ਮੰਨੂ ਨੇ ਪੀਣਾ ਜੀ ਪਾਣੀ। ਆਪਾਂ ਮੰਨੂ ਨੂੰ ਪਿਆਉਣਾ ਫਿਰ ਪਾਣੀ ਹੁਣ। ਲਓ ਪੁੱਤ, ਲੈ ਲਓ। ਨਹੀਂ, ਪਹਿਲਾਂ ਪਾਣੀ ਪੀ ਲੈ, ਪਹਿਲਾਂ ਪਾਣੀ ਪੀ, ਫਿਰ ਖਾਈਂ, ਫਿਰ ਖਾਈਂ, ਪਹਿਲਾਂ ਪਾਣੀ ਪੀ। ਬਸ, ਬਸ। ਆਪਣੇ ਗੰਢੇ ਪੱਕ ਗਏ ਆ ਜੀ ਚੰਗੀ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਦਾਲ ਪਾਵਾਂਗੇ। ਹੁਣ ਆਪਾਂ ਪੋਣੇ ਦੀ ਮਦਦ ਨਾਲ ਇਹਦੇ ਵਿੱਚ ਪਾ ਦੇਣੀ ਹੈ ਦਾਲ ਜੀ। ਆਪਾਂ ਇਹਨੂੰ ਥੋੜ੍ਹਾ ਜਿਹਾ ਉੱਪਰ ਰੱਖਾਂਗੇ, ਥੋੜ੍ਹਾ ਸੇਕ ਲਵਾਵਾਂਗੇ। ਦੇਖੋ ਜੀ, ਦਾਲ ਆਪਣੀ ਬਣ ਗਈ ਆ। ਹੁਣ ਆਪਾਂ ਥੋੜ੍ਹਾ ਜਿਹਾ ਸੇਕ ਲਵਾ ਲੈਂਦੇ ਹਾਂ, ਚੱਲ ਥੋੜ੍ਹਾ ਸਹੀ ਬਣ ਜਾਣੀ ਹੋਰ। ਮੈਂ ਥੋੜ੍ਹਾ ਜਿਹਾ ਮੈਗੀ ਮਸਾਲਾ ਵੀ ਪਾਵਾਂਗੀ ਇਹਦੇ ਵਿੱਚ, ਥੋੜ੍ਹਾ ਟੇਸਟ ਵਧੀਆ ਬਣ ਜਾਣਾ। ਇੱਧਰ ਆਪਣੀ ਚਾਹ ਨੂੰ ਵੀ ਉਬਾਲਾ ਆ ਗਿਆ ਆ। ਹੁਣ ਆਪਾਂ ਅੰਦਰ ਸਰਵ ਕਰਕੇ ਆਉਂਦੇ ਹਾਂ ਚਾਹ। ਚਾਹ ਬਣ ਗਈ ਆ ਜੀ, ਹੁਣ ਮੈਂ ਚਾਹ ਫੜਾ ਕੇ ਆਉਣੀ ਆ ਅੰਦਰ।
ਮਹਿੰਦੀ ਮੇਰੇ ਲੱਗ ਚੁੱਕੀ ਆ, ਇੱਕ ਚੀਜ਼ ਰਹਿ ਗਈ, ਪਤਾ ਨਹੀਂ ਕੀ ਰਹਿ ਗਈ। ਇੱਧਰ ਚੱਲ ਰਹੀ ਹੈ tea party, tea party, tea party. ਆਹ ਚੱਕੋ ਚਾਹ ਦਾ ਕੱਪ। ਮਹਿਤਾਜ ਸਾਡਾ ਵਿਚਾਲੇ ਪਿਆ ਤੇ ਇਹ ਬੱਚੇ ਆਸੇ ਪਾਸੇ ਬੈਠੇ ਆ। ਲੈ ਕਾਕਾ ਮੰਨਤ, ਕਾਕਾ, ਤੂੰ ਤਾਂ ਆਪ ਕਾਕਾ ਮੰਨੇ।
ਆਹ ਤੇ ਮੰਨਤ ਵੀ ਆ ਗਈ ਕਾਕੇ ਨੂੰ ਵੇਖਣ।
ਲੈ ਲੈ, ਉਹਨੂੰ ਮੱਠੀ ਆਫਰ ਕਰਦੀ ਹੈ, ਕਹਿੰਦੀ ਲੈ ਖਾ ਲਾ। ਪੁੱਤ ਛੋਟਾ ਅਜੇ।
ਸਾਨੂੰ ਸਾਰੇ ਜਣੇ ਸਬਸਕ੍ਰਾਈਬ ਤੇ ਸਪੋਰਟ ਕਰੋ।
ਸਾਨੂੰ ਸਬਸਕ੍ਰਾਈਬ ਜ਼ਰੂਰ ਕਰੋ, ਸਾਨੂੰ ਨਹੀਂ, ਮਤਲਬ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਸਾਡਾ ਹੌਸਲਾ ਅਫਜ਼ਾਈ ਕਰੋ।
ਹਾਂ, ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਆਹ ਦੇਖੋ, ਮੰਨਤ ਸਾਡੀ ਹੁਣੇ ਚੱਲੇ ਆ ਘਰੇ, ਮਹਿਤਾਜ ਸਾਡਾ ਛੱਡਣ ਜਾਂਦਾ ਉਹਨਾਂ ਨੂੰ। ਆ ਵੇਖ, ਆ ਵੀ ਟਿੱਡੀ ਜੀ।
ਛੱਡਣ ਚੱਲਾ।
ਇਹਦੇ ਅੱਜ ਵਾਲ ਕੱਟ ਤੇ ਵਿਚਾਰੀ ਦੇ। ਦੇਖੋ, ਗੰਜੀ ਕਰਤੀ। ਮੰਨਤ ਦਾ ਜਲੂਸ ਕੱਢਤਾ ਹਨਾ ਮੰਨੇ? ਮੰਨੇ, ਤੇਰਾ ਜਲੂਸ ਕਿਹਨੇ ਕੱਢਿਆ? ਹੈ ਮੰਨਤ, ਕਿਹਨੇ ਜਲੂਸ ਕੱਢਿਆ ਤੇਰਾ? ਮਾਮਾ? ਮਾਮੇ ਨੇ ਕੱਢਤਾ ਜਲੂਸ? ਮਾਮੇ ਨੇ ਜਲੂਸ ਕੱਢਤਾ? ਹਾਂਜੀ। ਮਾਮੂ ਨੂੰ ਕੀ ਕਹੇਂਗੀ? ਮਾਮਾ ਜਲੂਸ। ਪਾਣੀ, ਹਾਂ, ਨਾਲ ਹੀ ਆ ਇਹ। ਹੈ ਮੰਨੇ? ਓ ਮੰਨੇ, ਮੰਨੇ, ਮੈਨੂੰ ਲੈ ਜਾ ਆਪਦੇ ਨਾਲ ਘਰੇ। ਹੈ ਮੰਨੇ, ਨਹੀਂ ਲੈ ਕੇ ਜਾਣਾ? ਮੰਨੇ, ਅੱਜ ਕੀ ਖਾਧਾ ਸੀ? ਕੁਰਕੁਰੇ ਖਾਧੇ ਸੀ? ਅੰਡਾ। ਕੀ ਆਂਡਾ? ਇਹਦਾ ਅੰਡਾ ਹੀ ਆ ਫੇਵਰੇਟ। ਆਂਡੇ ਦਾ ਫੇਵਰੇਟ ਆਂਡਾ।
ਆਂਡੇ ਦਾ, ਆਂਡੇ ਦਾ।
ਹੁਣ ਮੈਂ ਲੱਗੀ ਆ ਜੀ ਰੋਟੀ ਬਣਾਉਣ। ਠੀਕ ਹੈ, ਆਟਾ ਗੁੰਨ੍ਹ ਲਿਆ ਸੀ, ਦਾਲ ਆਪਣੀ ਬਣ ਗਈ ਸੀ, ਮੈਂ ਸੇਕ ਲਵਾ ਲਿਆ ਸੀ ਇਹਨੂੰ ਚੰਗੀ ਤਰ੍ਹਾਂ। ਠੀਕ ਹੈ, ਦੇਖ ਲਓ। ਕਮੈਂਟ 'ਚ ਦੱਸਿਓ ਜੀ ਦਾਲ ਕਿਹਨੂੰ ਕਿਹਨੂੰ ਪਸੰਦ ਆ। ਦੇਖੋ ਜੀ, ਅੱਜ ਮੈਂ ਰੋਟੀ ਗੋਲ ਬਣਾਈ ਆ।
ਦੇਖੋ, ਮਹਿਤਾਜ ਸਾਡਾ ਇੰਜੋਏ ਕਰਦਾ ਹੋਇਆ।
ਮਹਿਤਾਜ ਕਿੱਥੇ ਹੈ? ਮਹਿਤਾਜ।
ਆਪਾਂ ਸਾਰਿਆਂ ਨੂੰ ਹੁਣ ਰੋਟੀ ਪਾ ਲੈਂਦੇ ਹਾਂ, ਰੋਟੀ ਖਾਵਾਂਗੇ। ਅੱਜ ਬਣਾਈ ਆ ਭਾਬੀ ਨੇ ਦਾਲ। ਭਾਬੀ ਦਾਲ ਬਣਾਉਂਦੀ ਹੈ, ਮੇਰੇ ਤੋਂ ਤਾਂ ਵਧੀਆ ਨਹੀਂ ਬਣਦੀ, ਕਦੀ ਕਦੀ ਵੈਸੇ ਵਧੀਆ ਵੀ ਬਣ ਜਾਂਦੀ ਹੈ।
ਮੇਰੇ ਤੋਂ ਨਹੀਂ ਇੰਨੀ ਵਧੀਆ ਬਣਦੀ। ਮੈਂ ਟਰਾਈ ਜ਼ਰੂਰ ਕਰੂੰਗੀ। ਜਦੋਂ ਮੈਂ ਬਣਾਈ ਅਗਲੀ ਵਾਰੀ, ਫਿਰ ਮੈਂ ਬਣਾਉਂਗੀ। ਵੈਸੇ ਮੈਂ ਸਬਜ਼ੀ ਜ਼ਿਆਦਾ ਟੇਸਟੀ ਬਣਾਉਂਦੀ ਹਾਂ। ਤੇ ਇਹ ਨਾ ਸਾਡੇ ਮੁੰਡੇ ਦੀ ਫੇਵਰੇਟ ਸਬਜ਼ੀ ਹੈ, ਸੌਰੀ, ਦਾਲ ਆ, ਉਹਨੂੰ ਬਹੁਤ ਪਸੰਦ ਆ। ਹੁਣ ਅਸੀਂ ਲੱਗੇ ਹਾਂ ਰੋਟੀ ਖਾਣ। ਆ ਜਾਓ ਜਿਹਨੇ ਜਿਹਨੇ ਰੋਟੀ ਖਾਣੀ ਆ। ਅੱਜ ਅਸੀਂ ਦਾਲ ਬਣਾਈ ਆ, ਨਾਲ ਗੰਢਾ ਵੀ ਆ। ਆ ਜਾਓ ਜਿਹਨੇ ਜਿਹਨੇ ਰੋਟੀ ਖਾਣੀ ਆ। ਜਿਹੜੇ ਸਾਡੀ ਵੀਡੀਓ ਦੇਖਦੇ ਹੁੰਦੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ ਤੇ ਕਮੈਂਟ ਵੀ। ਤੁਸੀਂ ਸਾਡੀ ਵੀਡੀਓ ਕਿੱਥੋਂ ਵੇਖਦੇ ਆ, ਕਮੈਂਟ 'ਚ ਇਹ ਵੀ ਦੱਸਿਆ ਕਰੋ। ਤੇ ਜੇ ਤੁਹਾਨੂੰ ਸਾਡਾ ਮਹਿਤਾਜ ਵਧੀਆ ਲੱਗਦਾ ਵਾ ਤੇ ਉਹਦੇ ਲਈ ਸ਼ੇਅਰ ਵੀ ਕਰ ਦਿਆ ਕਰੋ। ਕੱਲ੍ਹ ਮਿਲਦੇ ਆ ਨਵੇਂ ਵਲੌਗ 'ਚ। Bye bye.